ਕੀ ਕਰਾਂ ਛੋਟੇ ਭਾਈ, ਇਹਦੀ ਆਹ ਚੀਜ਼ ਦਿਖਾ ਦੇ, ਇੱਥੇ ਇਹਦੇ ਤੇਲ ਪੈਂਦਾ ਕਰਤਾ।
ਹਾਂ,
ਆਹ ਚੀਜ਼ ਦਿਖਾਈ ਇਹਦੀ। ਇਹ ਬਹੁਤ ਮਤਲਬ ਕਿ ਸੁਪੀਰੀਅਰ ਮਾਡਲ ਆ ਜਾਂਦਾ, ਜਿਹਦੇ ਵਿੱਚ ਦੋਨੇ ਪਾਸੇ ਤੁਹਾਨੂੰ ਤੇਲ ਮਿਲੂਗਾ। ਪਰਲੇ ਪਾਸੇ ਤਾਂ ਤੇਲ ਤੁਹਾਨੂੰ ਆਫਿਸ ਗੱਲ ਨਾਲ ਮਿਲਣਾ ਹੀ ਆ, ਇੱਧਰ ਵੀ ਤੇਲ ਆ।
ਹਾਂਜੀ ਹਾਂਜੀ,
ਬੋਰ ਲਾ ਕੇ ਇੱਧਰ ਫਰਟੀਲਾਈਜ਼ਰ ਔਰ ਕਣਕ ਵੱਖਰੀ ਪੈਂਦੀ ਕਰਤੀ। ਜਦੋਂ ਦਿਲ ਕਰਦਾ ਤੁਸੀਂ ਕੱਢ ਲਓ, ਜਦੋਂ ਦਿਲ ਕਰਦਾ ਤੁਹਾਡਾ ਪਾ ਲਓ। ਜੇ ਤੁਸੀਂ ਇੱਧਰ ਕਣਕ ਕੇਰਨੀ ਆ ਤਾਂ ਇਹਨਾਂ 'ਚ ਪਾ ਲਓ, ਨਹੀਂ ਇਹਨਾਂ ਨੂੰ ਕਰ ਦੋ ਖਾਲੀ।
ਪਾ ਲਓ, ਸਾਡੇ ਕੋਲ ਪਿਆ ਜੀ, ਭਾਵੇਂ ਤੁਸੀਂ ਚੈੱਕ ਕਰ ਲਓ।
Landforce ਦਾ ਜਿਵੇਂ ਬੇਲਰ ਆ ਗਿਆ ਜੀ, ਕੋਈ ਰੇਕ ਆ ਗਿਆ, ਉਹਦਾ ਸਾਰਾ ਸਪੇਅਰ ਪਾਰਟ ਹੈ ਜੀ।
ਹਾਂਜੀ, ਬੇਲਰ ਦਾ ਵੀ ਆ, ਰੇਕ ਦਾ ਵੀ ਆ, ਟੈਨਾਂ ਵੀ ਹੈਗੀਆਂ ਸਾਡੇ ਕੋਲ
ਆਹ ਦੇਖੋ ਜੀ, ਆਹ ਸਾਰੇ ਸੰਦ ਤਿਆਰ ਬਰ ਤਿਆਰ ਪਏ ਨੇ। ਆਹ ਨਿੱਕਾ ਜਿਹਾ ਜਗਾੜ ਵੀ ਪਿਆ, ਵੱਡਾ ਵੀ।
ਹਾਲੈਂਡ ਦੇ।
ਹਾਂਜੀ ਸੋਹਣਿਓ, ਸਤਿ ਸ਼੍ਰੀ ਅਕਾਲ ਜੀ। ਅੱਜ ਪਹੁੰਚਿਆ ਨਵਾਂ ਸ਼ਹਿਰ ਗੜਸ਼ੰਕਰ ਰੋਡ ਤੇ। ਮਾੜੀ ਜੀ ਰੋਡ ਦਿਖਾ ਦੇ ਭਰਾ ਉੱਧਰ। ਉਹ ਹੈਗਾ ਜੀ ਨਵਾਂ ਸ਼ਹਿਰ। ਇੱਧਰ ਕੀ ਆ ਜੀ? ਗੜਸ਼ੰਕਰ ਆ ਜੀ ਇੱਧਰ। ਤੇ ਪਹੁੰਚੇ ਆ, ਉਹ ਦਿਖਾ ਦੇ ਛੋਟੇ ਭਾਈ, Gn trading company ਵਾਲਿਆਂ ਕੋਲੇ। ਨੰਬਰ ਤੁਹਾਨੂੰ ਲਿਖੇ ਹੋਏ ਨੇ। ਆ ਮਾੜੇ ਜਿਹੇ ਸੰਦ ਦਿਖਾ ਕੇ ਰਾ। ਆਹ ਖੜਾ ਸੁਪਰ ਸੀਡਰ ਪੂਰਾ ਟੌਪ ਕੁਆਲਿਟੀ ਵਾਲਾ। ਆਹ ਖੜੇ ਨੇ ਇਹਨਾਂ ਦੇ ਰੋਟਾਵੇਟਰ। ਅੰਦਰ ਖੜੇ ਨੇ ਸਾਰੀ ਟੀਮ। ਗੁਰਜੀਤ ਆ ਸਾਡਾ ਭਰਾ, ਇੱਕ ਮੁੰਡਾ ਬਲੈਤੋਂ ਆਇਆ ਵਾ ਸਰਦਾਰ ਜੀ ਨੇ। ਮਹਾਰਾਜ ਦੇਵਤਿਓ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ ਜੀ।
ਲਓ ਜੀ, ਫਿਰ ਤੁਹਾਡੇ ਲਾ ਦਈਏ ਟੂਟੂ ਪਾਣੀ ਕਿਰਾ ਮਾੜਾ ਜਿਹਾ। ਹੋਰ ਸੁਣਾਓ ਜੀ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ ਜੀ, ਬਹੁਤ ਬੜੀ ਕਿਰਪਾ ਹੋ ਰਹੀ ਹੈ ਜੀ। ਤੇ ਸਰਦਾਰ ਜੀ ਬੇਨਤੀ ਇਹ ਆ ਵੀ ਥੋੜੇ ਜੇ ਪਹਿਲਾਂ ਤਾਂ ਆਪਣੇ ਰੋਟਾਵੇਟਰਾਂ ਤੋਂ ਸ਼ੁਰੂ ਕਰ ਲਈਏ, ਬਕਰਾਂਤ ਤੇ ਪਾਇਓ ਚਾਨਣ ਇਹਦਾ ਕੀ ਆ ਜੀ।
ਹਾਂਜੀ, ਉਹ ਪਿਛਲਾ ਪਿੱਛੇ ਵਾਲਾ ਬਕਰਾਂਤ ਹੈ ਜੀ।
ਆ ਜਾ ਵੀ ਦਿਖਾ ਛੋਟੇ ਭਾਈ। ਆਏ ਜੀ, ਇਹਦੇ 'ਚ ਕੀ ਗੁਣ ਹੈ ਜੀ?
ਹਾਂਜੀ, ਇਹਦੇ ਵਿੱਚ ਗੁਣ ਹੈ ਜੀ, ਇੱਕ ਤਾਂ ਅੱਠ ਫੁੱਟ ਦੇ ਵਿੱਚ ਇਹ ਚਾਰ ਸਪਰਿੰਗ ਆ, ਤੇ ਇੱਕ ਇਹਦੇ ਵਿੱਚ ਮੰਨ ਲਓ ਹੈਵੀ ਮਾਡਲ ਹੈਵੀ ਹੈ, ਇਹਦੇ ਸਿਰਫ ਇੱਕ ਡਰਿੱਲ ਨਹੀਂ ਫਿੱਟ ਹੋ ਸਕਦੀ।
ਠੀਕ ਹੈ ਜੀ। ਹਾਂਜੀ, ਇਹ ਕਹਿਣ ਤੋਂ ਭਾਵ ਬਾਈ ਜੀ, ਜੇ ਤੁਸੀਂ ਡਰਿਲ ਨਹੀਂ ਫਿੱਟ ਕਰਾਉਣੀ ਤਾਂ ਤੁਸੀਂ ਇਹ ਸੁਪਰ ਸੀਡਰ ਲੈ ਸਕਦੇ ਹੋ।
ਹਾਂ,
ਜੇ ਤੁਸੀਂ ਕੱਲੀ ਜਿਵੇਂ ਗੰਨਾ ਵਾਹੁਣ ਨੂੰ, ਕੋਈ ਪੁਦੀਨਾ ਵਾਹੁਣ ਨੂੰ, ਆਲੂਆਂ ਦੀ ਤਿਆਰੀ ਵਾਸਤੇ ਸਪੈਸ਼ਲ ਮਾਡਲ ਆ, ਜਿਹਦੇ ਤੁਹਾਨੂੰ ਜਿਹੜੇ ਬੰਦੇ ਨੇ ਡਰਿਲ ਨਹੀਂ ਲਵਾਉਣੀ।
ਇਹ ਹਾਂਜੀ
ਆ ਇਹਦਾ ਤੰਗ ਆ ਹਨਾ ਜੀ,
ਨਹੀਂ ਲਾਉਣੀ। ਹਾਂਜੀ, ਇਹ ਥੋੜਾ ਘੱਟ ਆ, ਉਹਦਾ ਜ਼ਿਆਦਾ ਆ ਜੀ।
ਪਰ ਇਹ ਹੈਵੀ ਡਿਊਟੀ ਆ, ਸਪੈਸ਼ਲ ਬਾਈ ਕਰਨ ਵਾਸਤੇ ਹਨਾ ਜੀ।
ਹੈਵੀ ਡਿਊਟੀ ਆ ਪੂਰਾ। ਹਾਂਜੀ ਹਾਂਜੀ ਹਾਂਜੀ।
ਅੱਗੇ ਕਿਹੜਾ ਆ ਗਿਆ ਜੀ?
ਇਹ ਸੁਪਰੀਮੋ ਸੁਪਰੀਮੋ ਮਾਡਲ ਹੈ ਜੀ, ਨੌ ਫੁੱਟ 'ਚ।
ਇਹ ਸੁਪਰੀਮੋ ਆ ਜੀ, ਨੌ ਫੁੱਟ ਚ। ਇਹਦੇ ਚ ਕੀ ਫਰਕ ਆ ਗਿਆ ਬਾਈ ਜੀ?
ਇਹਦੇ ਵਿੱਚ ਇਹਦੇ 'ਚ ਸੀਲਾਂ ਹੈਗੀਆਂ ਪਹਿਲੀਆਂ ਆਮ ਜਿਹੜੀਆਂ ਆ, ਤੇ ਬਾਕੀ ਨੌ ਫੁੱਟ 'ਚ ਇਹਦੇ ਚਾਰ ਸਪਰਿੰਗ ਆ, ਡਾਲਾ ਕੱਟਮਾ ਆ ਇਹਦਾ।
ਹਾਂਜੀ, ਅੱਛਾ ਜੀ, ਠੀਕ ਹੈ। ਇਹਦੇ ਤੇ ਡਰਿਲ ਲੱਗ ਸਕਦੀ ਹੈ।
ਇਹਦੇ ਤੇ ਡਰਿਲ ਜਦ ਮਰਜ਼ੀ ਲਾ ਲਓ ਤੁਸੀਂ, ਦੋ ਸਾਲਾਂ ਲਾ ਲਓ, ਚਾਰ ਸਾਲਾਂ ਲਾ ਲਓ।
ਇੱਕ ਤਾਂ ਵਿਕਰਾਂਤ ਹੋ ਗਿਆ ਜੀ ਸਪੈਸ਼ਲ ਤੁਹਾਡਾ ਬਾਈ ਵਾਸਤੇ, ਆਹ ਹੋ ਗਿਆ ਜੀ ਜਿਹਦੇ ਤੇ ਤੁਹਾਡੀ ਡਰਿਲ ਲੱਗ ਸਕਦੀ ਆ। ਤੇ ਅੱਗੇ ਆ ਜਾਓ ਜੀ ਫਿਰ, ਉਹ ਕਿਹੜਾ?
ਇੱਕ ਆ ਨਵਾਂ ਆਇਆ ਜੀ ਅੱਠ ਫੁੱਟ 'ਚ।
ਸੋ ਅੱਗੇ ਆ ਜਾਓ ਜੀ ਸੁਪਰੀਮੋ ਪਲੱਸ। ਇਹ ਕਿਹੜਾ ਬਾਈ ਜੀ ਸੁਪਰੀਮੋ ਪਲੱਸ?
ਆਹ ਨਵਾਂ ਮਾਡਲ ਲਾਂਚ ਕੀਤਾ ਜੀ ਇਹ।
ਆਈ ਕਰਾਂ ਛੋਟੇ ਭਾਈ, ਇਹਦੀ ਆਹ ਚੀਜ਼ ਦਿਖਾ ਦੇ, ਇੱਥੇ ਇਹਦੇ ਤੇਲ ਪੈਂਦਾ ਕਰਤਾ।
ਹਾਂ
ਆਹ ਚੀਜ਼ ਦਿਖਾਈ ਇਹਦੀ। ਇਹ ਬਹੁਤ ਮਤਲਬ ਕਿ ਸੁਪੀਰੀਅਰ ਮਾਡਲ ਆ ਜਾਂਦਾ ਜਿਹਦੇ ਵਿੱਚ ਦੋਨੇ ਪਾਸੇ ਤੁਹਾਨੂੰ ਤੇਲ ਮਿਲੂਗਾ। ਪਰਲੇ ਪਾਸੇ ਤਾਂ ਤੇਲ ਤੁਹਾਨੂੰ ਆਫਿਸ ਗੱਲ ਨਾਲ ਮਿਲਣਾ ਹੀ ਆ, ਇੱਧਰ ਵੀ ਤੇਲ ਆ।
ਹਾਂਜੀ ਹਾਂਜੀ ਮਕੈਨੀਕਲ ਸੀਲਾਂ 'ਚ।
ਦੂਜੇ ਜਿਹੜੇ ਵੇਰੀਐਂਟ ਨੇ ਉਹਦੇ ਗਰੀਸ ਆ, ਮਕੈਨੀਕਲ ਸੀਲ ਆਈ ਇਹ।
ਹਾਂਜੀ, ਇੱਕ ਇਹ ਅੱਠ ਫੁੱਟ ਪੂਰਾ, ਇਹਦੇ ਚਾਰ ਸਪਰਿੰਗ ਆ ਗਏ।
ਇਹ ਅੱਠ ਫੁੱਟ ਪੂਰਾ ਕਿਵੇਂ ਕਹਿੰਦੇ ਵੀ ਅੱਠ ਫੁੱਟ ਬਾਈ ਵਾਲਾ ਥਾਂ ਲੈ ਕੇ ਜਾਊਗਾ ਜੀ।
ਅੰਦਰ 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 ਬਾਹੂਗਾ ਅੱਠ ਫੁੱਟ ਪੂਰਾ।
ਠੀਕ ਆ ਜੀ।
ਹਾਂਜੀ
ਜਾਣੀ ਕਹਿਣ ਤੋਂ ਭਾਵ ਆਪਣੇ ਕੋਲ ਰੋਟਾਵੇਟਰਾਂ ਦੇ ਵਿੱਚ ਤਿੰਨ ਵੇਰੀਐਂਟ ਹੋ ਗਏ।
ਹਾਂਜੀ, ਤਿੰਨ ਹੋ ਗਏ।
ਠੀਕ ਆ ਜੀ। ਹੁਣ ਆ ਜਾਓ ਸੁਪਰ ਸੀਡਰ ਕੰਨੀ, ਮਾੜੇ ਜਿਹੇ ਇਹਦੇ ਵੀ ਚਾਨਣ ਪਾਓ। ਛੋਟੇ ਭਾਈ, ਆਹ ਦਿਖਾਈ ਮਾੜੇ ਜਿਹੇ ਕੱਟ ਇਹਦੇ ਇਹਦੇ ਮਾੜਾ ਸਰਦਾਰ ਜੀ ਪਾਓ ਚਾਨਣ, ਕੀ ਗੱਲਬਾਤ ਆ?
ਇਹਦਾ ਕੱਟ ਦਾ ਇਹ ਫਾਇਦਾ ਆ ਜੀ, ਜਦੋਂ ਪਰਾਲੀ ਨੂੰ ਇਹ ਮੰਨ ਲਓ ਵਾਹੁੰਦਾ ਆ ਤਾਂ ਪਰਾਲੀ ਨੂੰ ਕੱਟ ਦਿੰਦਾ ਗੱਭਿਓਂ, ਕੱਟ ਕੇ ਉਹ ਮਿੱਟੀ ਦੇ ਵਿੱਚ ਦਾਣਾ ਰਲ ਜਾਂਦਾ ਇਹਦੇ ਨਾਲ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਜਿਹੜੀ ਪਲੇਨ ਤਵੀ ਹੁੰਦੀ ਉਹਦੇ ਉੱਪਰ ਦੀ ਲੰਘ ਜਾਂਦੀ ਆ।
ਇਹ ਮਤਲਬ ਕਿ ਦਾਣੇ ਜਰਮੀਨੇਸ਼ਨ ਵਧੀਆ ਹੋ ਜਾਂਦਾ।
ਜਰਮੀਨੇਸ਼ਨ ਵਧਾਉਂਦਾ ਆ, ਕੱਟ ਵਾਲੀਆਂ ਤਵੀਆਂ ਜਿਹੜੀਆਂ ਜਰਮੀਨੇਸ਼ਨ
ਤੇ ਆਹ ਛੋਟੇ ਭਾਈ ਦਿਖਾਈਆਂ, ਮੈਨੂੰ ਚੀਜ਼ ਬੜੀ ਪਸੰਦ ਆਈ ਆ। ਆਹ ਇਹਨਾਂ ਨੇ ਬਾਹਰ ਪੋਰ ਲਾਤਾ, ਪੋਰ ਲਾ ਕੇ ਇੱਧਰ ਫਰਟੀਲਾਈਜ਼ਰ ਔਰ ਕਣਕ ਵੱਖਰੀ ਪੈਂਦੀ ਕਰਤੀ। ਜਦੋਂ ਦਿਲ ਕਰਦਾ ਤੁਸੀਂ ਕੱਢ ਲਓ, ਜਦੋਂ ਦਿਲ ਕਰਦਾ ਤੁਹਾਡਾ ਪਾ ਲਓ। ਜੇ ਤੁਸੀਂ ਇੱਧਰ ਕਣਕ ਕੇਰਨੀ ਆ ਤਾਂ ਇਹਨਾਂ 'ਚ ਪਾ ਲਓ, ਨਹੀਂ ਇਹਨਾਂ ਨੂੰ ਕਰ ਦਿਓ ਖਾਲੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਪਾ ਲਓ, ਨਹੀਂ ਤਾਂ ਬੰਦ। ਹਾਂਜੀ,
ਠੀਕ ਆ ਜੀ। ਆ ਤਵੀਆਂ ਬਹੁਤ ਪੂਰੀਆਂ ਸੋਲਿਡ ਨੇ। ਪਲੱਸ ਆ ਲਹਿਰੀਏ ਤੇ ਕਰਾਈ ਯਾਰ ਦਰਸ਼ਨ ਛੋਟੇ ਭਾਈ, ਲਹਿਰੀਆ ਤਿੰਨ ਵਾਲਾ। ਇਹ ਤਿੰਨ ਵਾਲੇ ਲਹਿਰੀਏ ਦਾ ਜਿਹੜੇ ਸਿਰਿਆਂ ਤੇ ਤਿੰਨ ਤਿੰਨ ਬਲੇਡ ਨੇ, ਇਹਦਾ ਸਭ ਤੋਂ ਬੜਾ ਬੈਨੀਫਿਟ ਇਹ ਆ ਕਿ ਇਹ ਸੁਪਰ ਸੀਡਰ ਕਦੇ ਚੋਕ ਨਹੀਂ ਹੋਊਗਾ ਕਿਸੇ ਵੀ ਕੰਡੀਸ਼ਨ 'ਚ, ਮਿੱਟੀ ਨਹੀਂ ਭਰੂਗੀ, ਆਰਾਮ ਨਾਲ ਚੱਲੂਗਾ।
ਮਿੱਟੀ ਨਹੀਂ ਭਰੂਗੀ।
ਮੇਨ ਜਿਹੜੀ ਸੁਪਰ ਸੀਡਰ ਦੀ ਪ੍ਰੋਬਲਮ ਹੁੰਦੀ ਆ ਉਹ ਧੜਕਣ ਹੁੰਦੀ ਆ। ਸੁਪਰ ਸੀਡਰ ਉਦੋਂ ਧੜਕਦਾ ਜਦੋਂ ਮੰਨ ਕੇ ਚੱਲੋ ਇਹਦੇ ਵਿੱਚ ਮਿੱਟੀ ਪਏਗੀ। ਅੱਗੇ ਆ ਜਾਓ ਜੀ ਇਧਰਲੇ ਪਾਸੇ ਨੂੰ। ਆ ਤੁਸੀਂ ਸਪੇਅਰ ਆ ਪਿਆ ਆਪਣੇ ਵੱਟਾਂ ਪਾਉਣ ਵਾਲਾ ਜਿੰਦਰਾ, ਇਹ ਵੀ ਅਵੇਲੇਬਲ ਆ ਤੇ ਬਾਕੀ ਸਾਰੇ ਸੰਦ ਨੇ। ਸਰਦਾਰ ਜੀ, ਇੱਕ ਮਾੜੀ ਜਿਹੀ ਆਪਣੀ ਆਫਰ ਦੱਸ ਦਿਓ ਦੀਵਾਲੀ ਵਾਲੀ ਕਿਵੇਂ ਆ?
ਦੀਵਾਲੀ ਦੇ ਆਫਰ ਹੈਗੀ ਆ ਜੀ, ਦੋ ਹਜ਼ਾਰ ਰੁਪਈਆ ਹਰੇਕ ਸਮਾਨ ਤੇ ਲੈਸ ਹੋਊਗਾ।
ਠੀਕ ਆ ਜੀ।
ਹਾਂਜੀ
ਇੱਕ ਮਾੜਾ ਜਿਹਾ ਚਾਨਣ ਪਾਓ, ਚੀਜ਼ਾਂ ਹਰੇਕ ਵੇਚ ਦਿੰਦਾ, ਸਪੇਅਰ ਪਾਰਟ ਨਹੀਂ ਕੋਈ ਦਿੰਦਾ।
ਹਾਂਜੀ,
ਜ਼ਿਮੀਦਾਰ ਫਿਰੀ ਜਾਂਦਾ ਵਿਚਾਰਾ ਉਲਝਦਾ।
ਸਪੇਅਰ ਪਾਰਟ ਸਾਡੇ ਕੋਲ ਪਿਆ ਜੀ, ਭਾਵੇਂ ਤੁਸੀਂ ਚੈੱਕ ਕਰ ਲਓ।
ਲੈਂਡ ਫੋਰਸ ਦਾ ਜਿਵੇਂ ਬੇਲਰ ਆ ਗਿਆ ਜੀ, ਕੋਈ ਰੇਕ ਆ ਗਿਆ, ਉਹਦਾ ਸਾਰਾ ਸਪੇਅਰ ਪਾਰਟ ਆ ਜੀ।
ਹਾਂਜੀ, ਬੇਲਰ ਦਾ ਵੀ ਆ, ਰੇਕ ਦਾ ਵੀ ਆ, ਟੈਨਾਂ ਵੀ ਹੈਗੀਆਂ ਸਾਡੇ ਕੋਲ
ਆਹ ਦੇਖੋ ਜੀ, ਆਹ ਸਾਰੇ ਸੰਦ ਤਿਆਰ ਬਰ ਤਿਆਰ ਪਏ ਨੇ। ਆਹ ਨਿੱਕਾ ਜਿਹਾ ਜੁਗਾੜ ਵੀ ਪਿਆ, ਵੱਡਾ ਵੀ।
ਹਾਲੈਂਡ ਦੇ। ਹਾਂਜੀ, ਬੇਲਰ ਦੇ ਆ।
ਹਾਲੈਂਡ ਦਾ ਕੀ ਕਹਿੰਦੇ ਸੀ, ਹਾਲੈਂਡ ਦਾ ਕੀ ਕੀ ਸਮਾਨ ਦੇ
ਆਹ ਹਾਲੈਂਡ ਦੇ ਆ ਬੇਲਾਂ, ਆਪਣੇ ਬੇਲਰ ਦਾ ਵੀ ਆ, ਟੈਨਾਂ ਹੈਗੀਆਂ, ਰੈਕ ਦੀਆਂ ਵੀ ਟੈਨਾਂ ਹੈਗੀਆਂ, ਰੈਕ ਦੇ ਗੁੱਲੇ ਵਗੈਰਾ
ਤੁਸੀਂ ਇਕੱਲਾ ਬਾਈ ਜੀ ਸਮਾਨ ਹੀ ਦਿੰਦੇ ਹੋ ਕਿ ਮੰਨ ਕੇ ਚੱਲੋ ਫੋਰਮੈਨ ਵੀ ਹੈਗਾ ਆਪਣੇ ਕੋਲ?
ਆਪਣੇ ਕੋਲ ਆਪਾਂ ਰਿਪੇਅਰ ਵੀ ਕਰ ਦਈਦੀ ਆ ਸੀਜ਼ਨ ਤੋਂ ਪਹਿਲਾਂ।
ਠੀਕ ਆ ਜੀ।
ਹਾਂਜੀ, ਬਾਕੀ ਗੜਾਸੇ ਵਗੈਰਾ ਜੋ ਵੀ ਚਾਹੀਦਾ ਮਿਲ ਜਾਊਗਾ।
ਸੋ ਬਾਈ ਜੀ, ਜਿੰਨੇ ਬਾਈ ਉਹਨੀ ਸੰਦ ਵੇਚਦੇ ਨੇ, ਇਹ ਨਹੀਂ ਵੀ ਸੰਦ ਵੇਚ ਕੇ ਖਹਿੜਾ ਛਡਾ ਲਿਆ। ਮੇਨ ਕੀ ਚੀਜ਼ ਹੁੰਦੀ ਆ, ਆਫਟਰ ਸੇਲ ਸਰਵਿਸ ਹੁੰਦੀ ਆ, ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਸਰਵਿਸ ਮਿਲੂਗੀ।
ਹਾਂਜੀ,
ਅੱਗੇ ਬਾਈ ਉਹਨਾਂ ਤੋਂ ਮਾੜਾ ਜਿਹਾ ਬਾਈ ਜੀ ਉਹ ਸਰਦਾਰ ਜੀ ਪਾਇਓ ਚਾਨਣ।
ਵੀ ਤੁਸੀਂ ਕਦੋਂ ਦੇ Landforce ਨਾਲ ਜੁੜੇ ਹੋ, ਕੀ ਗੱਲਬਾਤ ਆ, ਪਹਿਲਾਂ ਕਿੱਥੇ ਕੰਮ ਕਰਦੇ ਸੀ?
ਅਸੀਂ ਪਹਿਲਾਂ ਤੋਂ ਦੋ ਹਜ਼ਾਰ ਇੱਕ ਤੋਂ ਜੁੜੇ ਹੋਏ ਹਾਂ ਜੀ। ਪਹਿਲਾਂ ਅਸੀਂ ਰੋਟਾ rotavator ਲਏ ਸੀਗੇ ਜੀ ਅਸੀਂ ਤਿੰਨ, ਉਹ ਤੋਂ ਗਾਹਾਂ ਤੋਂ ਗਾਹਾਂ ਫੇਰ ਆਪਣਾ ਚੱਲਦਾ ਆਇਆ ਅਤੇ ਉਹ ਤੋਂ ਜ਼ਿਆਦਾ ਆਪਾਂ ਮੰਨ ਲਓ ਜੁੜੇ ਹੋ, ਜਦ ਦੇ ਆਪਾਂ ਨਵੇਂ ਵੀ ਵੇਚੇ ਆ, ਰਿਪੇਅਰ ਵੀ ਕਰੀਦੀ ਆ ਸਾਰੀ।
ਠੀਕ ਆ ਜੀ, ਆ ਜਾਓ ਜੀ ਇੱਧਰ ਨੂੰ ਆ ਜਾਓ। ਅੱਛਾ ਜੀ, ਠੀਕ ਆ ਜੀ, ਆ ਜਾਓ ਭਾਈ, ਆ ਜਾਓ ਯਾਰ। ਹਾਂਜੀ ਹਾਂਜੀ,
ਸਾਡੇ ਵਜੀਦਪੁਰ ਵੀ ਹੈਗਾ ਜੀ, ਉੱਥੇ ਵੀ ਰਿਪੇਅਰ ਦਾ ਸਾਰਾ ਕੰਮ ਹੈਗਾ ਜੀ, ਅਤੇ ਨਵਾਂ ਸ਼ਹਿਰ ਇੱਥੇ ਗੜ੍ਹਸ਼ੰਕਰ ਰੋਡ 'ਤੇ ਵੀ ਹੈ ਜੀ।
ਅੱਛਾ ਜੀ। ਪਹਿਲਾਂ ਜਣੀ ਕਹਿਣ ਤੋਂ ਭਾਵ ਆਪਾਂ ਇਹ ਬਿਜ਼ਨਸ ਪਿੰਡੇ ਕਰਦੇ ਸੀ, ਉੱਥੇ ਹੀ ਵੇਚਦੇ ਸੀ।
ਪਿੰਡੋਂ ਪਿੰਡ ਤੋਂ ਚੱਲਦਾ ਸੀਗਾ ਜੀ ਇਹ, ਵਜੀਦਪੁਰ ਤੋਂ।
ਇਹ ਕਦੋਂ ਸ਼ੁਰੂ ਕਰਿਆ ਜੀ ਆਪਾਂ ਨੇ?
ਇਹ ਹੋ ਗਿਆ ਜੀ ਅੱਠਵੇਂ ਮਹੀਨੇ 'ਚ ਕਰਿਆ ਸੀਗਾ ਜੀ, ਪੱਚੀ 'ਚ।
ਆਪਾਂ ਮਾੜਾ ਜਿਹਾ ਜ਼ਿਮੀਂਦਾਰਾਂ ਨੂੰ ਨਾ ਤਜਰਬਾ ਸਾਂਝਾ ਕਰ ਦੋ ਵੀ ਤੁਸੀਂ ਦੇਖੋ ਪਹਿਲਾਂ ਹੋਰ ਵੀ ਸੰਦ ਚਲਾਏ ਹੋਣੇ, ਕੱਲਾ ਇਹ ਤਾਂ ਚਲਾਇਆ ਨਹੀਂ, ਇਹਦੇ ਯਾਰ ਉਹਦੇ 'ਚ ਤੁਹਾਨੂੰ ਫਰਕ ਕੀ ਲੱਗਿਆ?
ਹਾਂਜੀ ਹਾਂਜੀ ਹਾਂਜੀ। ਇਹਦਾ ਫਰਕ ਇਹ ਜੀ, ਇੱਕ ਤਾਂ ਹੈਵੀ ਡਿਊਟੀ 'ਚ ਆ, ਜੇ ਕਿਸੇ ਵੀ ਜ਼ਮੀਨ 'ਚ ਇਹਨੂੰ ਚਲਾਓਗੇ ਤੁਸੀਂ ਇਹ ਟੱਪੂਗਾ ਨਹੀਂ ਹੈਗਾ, ਮੰਨ ਲਓ ਜੰਮ ਕੇ ਚੱਲਦਾ rotavator.
ਠੀਕ ਆ ਜੀ, ਠੀਕ ਆ ਜੀ, ਠੀਕ ਹੈ ਜੀ,
ਇਹ rotavator ਹੋ ਗਿਆ, ਸੁਪਰ ਸੀਡਰ ਹੋ ਗਿਆ, ਜਿਹੜਾ ਵੀ ਮੰਨ ਲਓ ਇੰਪਲੀਮੈਂਟ ਜਿੰਨੇ ਵੀ Landforce ਦੇ ਦਸ਼ਮੇਸ਼ ਦੇ ਆਉਂਦੇ ਆ।
ਠੀਕ ਹੈ ਜੀ।
ਪਹਿਲੀ ਗੱਲ ਇਹ ਆ ਵੀ ਇਹ ਉਹੀ ਦਸ਼ਮੇਸ਼ ਆ ਅਮਰਗੜ੍ਹ ਤੋਂ।
ਅਮਰਗੜ੍ਹ ਵਾਲਾ ਹਨਾ ਜੀ,
ਹਾਂ, ਅਮਰਗੜ੍ਹ ਵਾਲਾ ਦਸ਼ਮੇਸ਼ ਆ ਇਹ। Landforce ਇੱਕ ਬ੍ਰਾਂਡ ਨਾਂ ਆ ਇਹਨਾਂ ਦਾ।
ਠੀਕ ਹੈ ਜੀ। ਤੇ ਕਈ ਵਾਰ ਬੰਦਿਆਂ ਨੂੰ ਭੁਲੇਖਾ ਪੈ ਜਾਂਦਾ ਜੀ।
ਅਤੇ ਬਾਕੀ ਸਾਰੇ ਇੰਪਲੀਮੈਂਟ ਬਣਦੇ ਆ, ਕੰਪੈਨ ਤੋਂ ਲੈ ਕੇ ਬਿਜਾਈ ਤੋਂ ਲੈ ਕੇ ਕਟਾਈ ਤੱਕ ਦੇ ਸਾਰੇ ਇੰਪਲੀਮੈਂਟ ਮਿਲ ਜੂਗੇ।
ਤੇ ਆਪਾਂ ਕਿਹੜੇ ਕਿਹੜੇ ਸਰਦਾਰ ਜੀ ਮੰਨ ਲਓ ਇੰਪਲੀਮੈਂਟਸ 'ਚ ਡੀਲ ਕਰਦੇ ਆ? ਕੰਬਾਈਨ ਹੋ ਗਈ, ਕੁਛ ਇਹਨਾਂ ਦਾ ਸਮਾਨ ਤਾਂ ਮੈਂ ਕਾਪੀ ਦੇਖੀ ਆ ਬਹੁਤ ਆਉਂਦਾ,
ਆਪਣਾ ਜਿੰਨੇ ਵੀ ਇੰਪਲੀਮੈਂਟ ਆ ਸਾਰਿਆਂ 'ਤੇ ਕਰਦੇ ਆ ਜੀ, ਜਿਹੜੀ ਵੀ ਚੀਜ਼ ਚਾਹੀਦੀ ਹੋਊਗੀ।
ਕੰਬਾਈਨ, ਮਲਚਰ, ਹਲ ਨੇ, ਹੈਰੋ ਨੇ।
ਕੰਪੈਨ ਵੀ, ਮਲਚਰ ਹੋ ਗਿਆ, ਬੇਲਰ ਹੋ ਗਿਆ, ਹਾਂਜੀ ਸਾਰਿਆਂ 'ਤੇ ਹੀ ਹੈ।
ਸੋ ਬਾਈ ਜੀ ਜਿੰਨੇ ਵੀ ਇੰਪਲੀਮੈਂਟਸ ਨੇ ਤੁਸੀਂ ਕੋਈ ਵੀ ਬਾਈ ਜੀ ਉਹਨਾਂ ਤੋਂ ਲੈ ਸਕਦੇ ਹੋ। ਬਾਕੀ ਇਹ ਗੱਲ ਹੁੰਦੀ ਆ ਵੀ ਜਿਹੜੇ ਮੇਨ ਮੰਨ ਲਓ ਜਿਹੜੇ ਹੌਟ ਸੈਲਿੰਗ ਚੀਜ਼ਾਂ ਨੇ ਉਹ ਤਾਂ ਸਾਰੀਆਂ ਇਹਨਾਂ ਕੋਲ ਅਵੇਲੇਬਲ ਪਈਆਂ ਨੇ, ਜਿਵੇਂ ਕਿ ਦਿਖਾ ਦੇ ਛੋਟੇ ਭਾਈ ਉਧਰ ਨੂੰ, ਉਹ ਹੋ ਗਿਆ rotavator ਦੇ ਸਾਰੇ ਮਾਡਲ ਹੋ ਗਏ, ਲੇਜ਼ਰ ਹੋ ਗਿਆ, ਸੁਪਰ ਸੀਡਰ ਹੋ ਗਿਆ, ਵੱਟਾਂ ਪਾਉਣ ਵਾਲਾ ਹੋ ਗਿਆ।
ਹਾਂ, rotavator, ਲੇਜ਼ਰ ਲੈਵਲਰ।
ਬਾਕੀ ਜਿਹੜੇ ਜੇ ਕਿਸੇ ਬੰਦੇ ਨੇ ਸੰਦ ਲੈਣਾ ਉਹਨੂੰ ਬਾਈ ਜੀ ਉਹਨੀ ਉੱਥੇ, ਬਾਈ ਜੀ ਐਂ ਦੱਸੋ ਮਾੜਾ ਜਿਹਾ ਚਾਨਣਾ ਪਾਓ ਵੀ ਜਿਹੜੇ ਆਪਾਂ ਕਾਪੀ ਦੇ ਵਿੱਚ ਸੰਦ ਦਰਸਾਏ ਹੋਏ ਨੇ, ਜੇ ਬੰਦੇ ਨੇ ਕਿਸੇ ਨੇ ਦੇਖਣਾ ਹੋਵੇ ਫਿਰ ਤੁਸੀਂ ਉੱਥੇ ਦਿਖਾ ਲਿਆਉਂਗੇ ਅਮਰਗੜ੍ਹ?
ਹਾਂਜੀ ਹਾਂਜੀ ਹਾਂਜੀ, ਦਿਖਾ ਲਿਆਵਾਂਗੇ ਜੀ।
ਸੋ ਉੱਥੇ ਤੁਹਾਨੂੰ ਸੰਦ ਦਿਖਾ ਲਿਆਉਣਗੇ, ਤਸੱਲੀ ਕਰ ਲਿਓ, ਬੁਕਿੰਗ ਕਰਾ ਦਿਓ, ਬੁਕਿੰਗ ਕਰਾ ਕੇ ਆਪਣਾ ਸਮਾਨ ਆ ਜਿਹੜਾ ਤੁਹਾਡੇ ਤੇ ਪਹੁੰਚਦਾ ਹੋ ਜਾਊਗਾ। ਸਭ ਤੋਂ ਵਧੀਆ ਮੈਨੂੰ ਗੱਲ ਇਹ ਲੱਗੀ ਵੀ ਜਿਹੜੇ ਵੀਰ ਹੋਣੀ ਨੇ ਇਹ ਅਸਲ 'ਚ ਆਪਣੇ ਵਰਗੇ ਹਲ ਬਾਏ ਨੇ, ਬਿਜ਼ਨਸਮੈਨ ਹੈ ਨਹੀਂ ਵਿਚਾਰੇ, ਭਗਤ ਜੇ ਬੰਦੇ ਨੇ। ਇਹ ਤਾਂ ਖੇਤੀ ਕਰਦੇ ਕਰਦੇ ਖੇਤੀ ਵਧੀਆ ਕਰਦੇ ਸੀ, ਸੰਦ ਲੈਂਦੇ ਸੀ, ਇੱਧਰ ਨੂੰ Landforce ਨਾਲ ਜੁੜ ਗਏ। ਪਲੱਸ ਇਹਨਾਂ ਦਾ ਇਨਵਾਇਰਮੈਂਟ ਲਈ ਬਹੁਤ ਵੱਡਾ ਯੋਗਦਾਨ ਆ ਜਿਹੜੀ ਅੱਗ ਆਪਣੇ ਫਾਰਮਰ ਵੀਰ ਲਾਉਂਦੇ ਨੇ। ਆਪਾਂ ਨੂੰ ਕਿੰਨੇ ਸਾਲ ਹੋ ਗਏ ਜੀ ਅੱਗ ਛੱਡੀ ਨੂੰ?
ਆਪਾਂ ਤਾਂ ਦੇਖ ਲਓ ਵੀ ਦੋ ਹਜ਼ਾਰ ਪੰਜ ਤੋਂ ਆਪਾਂ ਅੱਗ ਨਹੀਂ ਲਾਈ ਜੀ।
ਵੀਹ ਸਾਲਾਂ ਤੋਂ ਜੀ ਅੱਗ ਬਾਈ ਜੀ ਹੁਣੀ ਨਹੀਂ ਲਾ ਰਹੇ।
ਪੂਰਾ ਤਜਰਬਾ ਹੈ, ਯੂਨੀਵਰਸਿਟੀ ਨਾਲ ਵੀ ਸਾਡਾ ਹੈਗਾ ਹਿਸਾਬ ਕਿਤਾਬ, ਹਰੇਕ ਡੈਮੋ ਕਰੀਦੀ ਆ।
ਠੀਕ ਹੈ ਜੀ, ਹਾਂਜੀ,
ਮਤਲਬ ਕਿਹੜੀ ਵੀ ਮਸ਼ੀਨ ਨਵੀਂ ਆਉਂਦੀ ਆ ਉਹ ਆਪਣੀ ਡੈਮੋ ਹੋਈ ਓ ਆ।
ਠੀਕ ਹੈ ਜੀ।
ਹਾਂਜੀ
ਮਤਲਬ ਤੁਸੀਂ ਅੱਗ ਅੱਗ ਨੂੰ ਰੋਕਣ ਦੇ ਵਿੱਚ ਲੋਕਾਂ ਦੀ ਮਦਦ ਵੀ ਕਰੀ?
ਪੂਰਾ ਅਸੀਂ ਮੰਨ ਲਓ ਮਦਦ ਕਰਦੇ ਹਾਂ ਜੀ, ਜੇ ਕਿਸੇ ਨੂੰ ਕੋਈ ਸਮਾਨ ਚਾਹੀਦਾ ਵੀ ਆ ਨਾਲ, ਮਤਲਬ ਬੇਲਰ ਵੀ ਹੈਗਾ ਆਪਣੇ ਕੋਲ, ਉਹ ਵੀ ਆਪਾਂ ਕਰਦੇ ਹਾਂ, ਪਤਾ ਅੱਗ ਨਹੀਂ ਲਾਉਂਦੇ।
ਹਾਂਜੀ, ਠੀਕ ਹੈ ਜੀ। ਹਾਂਜੀ,
ਅਸੀਂ ਹਰੇਕ ਨੂੰ ਇਹੀ ਸੁਝਾਅ ਦਿੰਦੇ ਹਾਂ ਵੀ ਤੁਸੀਂ ਆਪਣਾ ਕਰਕੇ ਦੇਖੋ, ਥੋੜ੍ਹਾ ਕਰਕੇ ਦੇਖ ਲਓ, ਕਿਸੇ ਦੇ ਮਗਰ ਨਾ ਲੱਗੋ, ਮੰਨ ਲਓ ਆਪਣੇ ਲੈਵਲ 'ਤੇ ਕਰਕੇ ਫਿਰ ਉਹਨੂੰ ਚਲਾਓ, ਗਾਹਾਂ ਤੋਂ ਗਾਹਾਂ ਵਧੀਆ ਚੱਲੂਗਾ।
ਠੀਕ ਹੈ ਜੀ। ਹੂੰ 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 ਇੱਕ ਗੱਲ ਮੈਂ ਹੋਰ ਐਡ ਆਨ ਕਰਨੀ ਚਾਹੂੰਗਾ, ਜਿਹੜੀ ਮੈਂ ਹਮੇਸ਼ਾ ਇਹਨਾਂ ਨੂੰ ਵੀ, ਮੈਂ ਮੁੰਡਿਆਂ ਨੂੰ, ਗੁਰਜੀਤ ਉਹਨਾਂ ਨੂੰ ਵੀ ਕਹਿਣਾ ਹੁੰਦਾ ਵੀ ਜਿਹੜਾ ਤੁਸੀਂ ਸੰਦ ਲੈਣਾ, ਮੈਂ ਨਹੀਂ ਕਹਿੰਦਾ ਕੋਈ ਸੰਦ ਮਾੜਾ, ਸਾਰੇ ਹੀ ਚੰਗੇ ਨੇ। ਸੰਦਾਂ ਦੀ ਮਾਰ ਜਿਹੜੀ ਆਪਾਂ ਇੱਕ ਕਹਾਵਤ ਵੀ ਬੋਲਦੇ ਹੁੰਦੇ ਆ, ਮੈਂ ਉੱਥੇ ਹੋਰ ਰੌਲਾ ਬਣ ਜਾਣਾ, ਮੈਂ ਉਹ ਕਹਿਣੀ ਨਹੀਂ ਚਾਹੁੰਦਾ ਵੀ ਜ਼ਿਮੀਂਦਾਰ ਨੂੰ ਲੋਹਾ ਮਾਰ ਗਿਆ। ਅਸਲ 'ਚ ਜ਼ਿਮੀਂਦਾਰ ਨੂੰ ਲੋਹਾ ਨਹੀਂ ਮਾਰਦਾ, ਆਪਣੀ ਚੋਣ ਗਲਤ ਹੋ ਜਾਂਦੀ ਹੈ। ਚੋਣ ਗਲਤ ਕਿਵੇਂ ਹੋ ਜਾਂਦੀ ਆ? ਉਦਾਹਰਨ ਦੇ ਤੌਰ ਤੇ ਤੁਸੀਂ ਆਹ ਸੰਦ ਦੇਖ ਰਹੇ ਹੋ, ਉਦਾਹਰਨ ਦਿੰਦਾ ਮੈਂ ਤੁਹਾਨੂੰ ਸਰਦਾਰ ਜੀ, ਇਹਨੂੰ ਤੀਹ ਹਜ਼ਾਰ ਦਾ ਮੰਨ ਲਈਏ ਆਪਾਂ, ਇਹ ਤੀਹ ਹਜ਼ਾਰ ਦਾ ਸੰਦ ਲਾ ਲਓ।
ਹਾਂਜੀ ਹਾਂਜੀ।
ਜੇ ਤੁਸੀਂ ਚੰਗਾ ਬ੍ਰਾਂਡ, ਜਿੱਦਾਂ Landforce ਬ੍ਰਾਂਡ ਆ, ਅੱਜ ਤੁਸੀਂ ਤੀਹ ਦਾ ਲੈ ਜਾਓ, ਪੰਜ ਸਾਲ ਬਾਅਦ ਮੈਨੂੰ ਫੋਨ ਲਾ ਲਿਓ, ਤੁਹਾਡਾ ਤੀਹ ਹਜ਼ਾਰ ਦਾ ਮੈਂ ਬਾਈ ਹੋਣੀ ਲੈਣ ਨਾ ਲੈਣ, ਮੈਂ ਬਾਏ ਬੈਕ ਗਰੰਟੀ ਨਾਲ ਲਊਂਗਾ। ਕਿਉਂ ਲਊਂਗਾ? ਕਿਉਂਕਿ ਨਸਲ ਆ, ਨਸਲ ਆ, ਕੁਆਲਿਟੀ ਆ, ਇਹਨੇ ਡੈਮੇਜ ਨਹੀਂ ਹੋਣਾ। ਉਹਨਾਂ ਕੁ ਨਵੇਂ ਸੰਦਾਂ ਦਾ ਰੇਟ ਵੱਧ ਜਾਂਦਾ। ਗੱਲ ਕੀ ਆ ਗਈ ਕਿ ਸੰਦ ਚੁਣਨ ਲੱਗੇ ਮਾਰਕੀਟ ਵਾਲਾ ਸੰਦ ਚੁਣੀਏ। ਹੁਣ ਅੱਗੇ ਆ ਜਾਓ, ਆਹ ਮਾੜਾ ਜਿਹਾ ਇਹਦੇ ਦਰਸ਼ਨ ਕਰਾ ਦੇ ਬਾਈ ਇਹਨੂੰ। ਯਾਰ ਤੁਸੀਂ ਉਦਾਹਰਨ ਦੇ ਲਓ, ਅੱਜ ਲੈ ਜਾਓ, ਇਹਦਾ ਕੀ ਟੁੱਟਣਾ, ਸਿਰਫ ਇਹਦਾ ਆਹ ਚੇਂਜ ਹੋਣਾ। ਪੰਜ ਸਾਲ ਬਾਅਦ ਇਹ ਤੁਹਾਡੀ ਐਫ ਡੀ ਆ। ਜੇ ਤੁਸੀਂ Landforce ਦੇ ਵਧੀਆ ਕੁਆਲਿਟੀ ਵਾਲੇ ਸੰਦ ਲੈਂਦੇ ਹੋ ਤਾਂ ਇਹ ਤੁਹਾਡੀ ਐਫ ਡੀ ਆ, ਫਿਕਸਡ ਡਿਪੋਜ਼ਿਟ ਆ। ਮੈਂ ਜਿੰਨੇ ਵੀ ਸੰਦ ਮੇਰੇ ਕੋਲ ਨੇ, ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕਿਸਾਨ ਨੂੰ ਕਦੇ ਲੋਹਾ ਨਹੀਂ ਮਾਰਦਾ, ਪਰ ਆਪਾਂ ਜਿਹੜੇ ਸੰਦਾਂ ਦੀ ਚੋਣ ਆ ਉਹ ਸਹੀ ਤਰੀਕੇ ਕਰੀਏ। ਭਾਵੇਂ ਇਹਨਾਂ ਦਾ rotavator ਆ, ਭਾਵੇਂ ਇਹਨਾਂ ਦਾ ਲੇਜ਼ਰ ਆ, ਭਾਵੇਂ ਇਹਨਾਂ ਦਾ ਮਲਚਰ ਆ, ਪਲੋ ਆ, ਕੰਬਾਈਨ ਆ, ਜਿਹੜੀ ਚੀਜ਼ ਦੀ ਕੁਆਲਿਟੀ ਆ ਉਹਦੀ ਮਾਰਕੀਟ ਦੇ ਵਿੱਚ ਵੈਲਿਊ ਆ, ਤੁਹਾਨੂੰ ਉਹ ਕਦੇ ਜਿਹੜੀ ਮਾਰ ਆ ਉਹ ਕਦੇ ਨਹੀਂ ਪਊਗੀ। ਸੋ ਆਜੋ ਮਾੜਾ ਜਿਹਾ ਬਾਹਰ ਨੂੰ, ਹੁਣ ਆਪਾਂ ਜਾਂਦੇ ਜਾਂਦੇ ਆਹ ਦਿਖਾ ਦਈਏ। ਇਹ ਬਾਈ ਉਹਨਾਂ ਦੀ, ਮਾੜਾ ਜਿਹਾ ਛੋਟੇ ਭਾਈ ਉੱਧਰ ਹੋ ਕੇ ਦੁਕਾਨ ਦੇ ਦਰਸ਼ਨ ਕਰਾ ਦੇ। ਤੇ ਬਾਈ ਜੀ, ਜੇ ਕਿਸੇ ਨੇ ਪਹੁੰਚਣਾ ਹੋਵੇ ਉਹਦੇ ਬਾਰੇ ਮਾੜੀ ਜਿਹੀ ਜਾਣਕਾਰੀ ਦਿਓ। ਇੱਧਰ ਤਾਂ ਹੋ ਗਿਆ ਨਵਾਂ ਸ਼ਹਿਰ ਜੀ,
ਨਵਾਂ ਸ਼ਹਿਰ ਤੋਂ ਗੜ੍ਹਸ਼ੰਕਰ ਰੋਡ 'ਤੇ ਆ ਜੀ।
ਆਹ ਸ਼ੰਕਰ ਆ ਗਿਆ ਜੀ, Gn trading company ਆਪਣੀ ਆ ਗਈ ਜੀ।
ਹਾਂਜੀ ਹਾਂਜੀ।
ਇਹ ਪਿੰਡ ਕਿਹੜਾ ਹੈ ਜੀ?
ਇਹ ਮਹਿੰਦੀਪੁਰ।
ਮਹਿੰਦੀਪੁਰ ਪਿੰਡ ਆ।
ਹਾਂਜੀ।
ਤੋ ਇਹ ਬਾਈ ਜੀ ਉਹਨਾਂ ਦੀ ਜਗ੍ਹਾ, ਤੁਸੀਂ ਕਿਸੇ ਵੀ ਟਾਈਮ ਆ ਕੇ ਪਹੁੰਚੋ, ਜਿੰਨੇ ਨੰਬਰ ਤੋਂ ਸਕਰੀਨ ਤੇ ਡਿਸਪਲੇ ਹੋ ਰਹੇ ਨੇ ਫੋਨ ਲਾਓ, ਆਪਣੀ ਸਰਵਿਸ ਲਓ ਤੇ ਸੇਵਾ ਦਾ ਮੌਕਾ ਦਿਓ। ਬਾਕੀ ਤੁਹਾਨੂੰ ਰੀਲਾਂ ਦੇ ਵਿੱਚ ਦਰਸ਼ਨ ਕਰਾਵਾਂਗੇ, ਫੁੱਲ ਵੀਡੀਓ ਦੇ ਵਿੱਚ ਸਾਰੀਆਂ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।